ਐਸੇ ਸੰਗਰੂਰ ਚ ਉਹਦੀ ਸਬਕਮਟੀ ਦਾ ਮੀਟਿੰਗ ਵੀ ਨਹੀਂ ਪਰ ਉੱਥੇ ਜਾ ਕੇ ਅਮਨ अरोड़ा ਜੀ ਸਰਪੰਚੇ ਸੀ 2 ਅਕਤੂਬਰ ਨੂੰ ਅਸੀਂ ਮੁੱਖ ਮੰਤਰੀ ਵਿੱਤ ਮੰਤਰੀ ਤੇ ਅਰਵਿੰਦ ਕੇਜਰੀ ਆਲ ਦਾ ਇੱਕ 15 ਫੁੱਟ ਦਾ ਵੱਡਾ ਪੁਤਲਾ ਬਣਾ ਕੇ ਮੁੱਖ ਮੰਤਰੀ ਦੀ ਰਾਇਸ਼ ਦੇ ਅੱਗੇ ਫੂਕੇ ਆਏ ਕਿ ਤੁਹਾਡੇ ਨੋਟੀਫਿਕੇਸ਼ਨ ਦਾ ਖਿਲਾਫ ਜਿਹੜਾ ਰੋਸ ਹੈ ਉਹ ਇਸ ਤੁਹਾਡੇ ਪੁਤਲੇ ਦੇ ਵਾਂਗੂ ਲੋਕਾਂ ਦੇ ਵਿੱਚ ਵਧਦਾ ਜਾ ਰਿਹਾ ਹੈ ਤੇ ਅੱਜ ਤੀਜੇ ਦਿਨ 3 ਅਕਤੂਬਰ ਨੂੰ ਪੰਜਾਬ ਦੇ ਮੁਲਾਜ਼ਮਾਂ ਦਾ ਇੱਕ ਵੱਡਾ ਇਕੱਠ ਵੱਡੀ ਰੈਲੀ ਦੇ ਰੂਪ ਦੇ ਵਿੱਚ ਇੱਥੇ ਸੰਗਰੂਰ ਦੇ ਵਿੱਚ ਜੁੜਿਆ ਤਕਰੀਰਾਂ ਹੋ ਰਹੀਆਂ ਨੇ ਮਲਾਜ਼ਮ ਵੱਡੀ ਗਿਣਤੀ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸ਼ਾਮਲ ਹੋ ਰਹੇ ਨੇ ਤੇ ਇਸ ਗੱਲ ਦਾ ਅਜੰਡਾ ਜਿਹੜਾ ਪੰਜਾਬ 'ਚ ਫਿਕਸ ਹੋ ਰਿਹਾ ਕਿ 18 ਨਵੰਬਰ 2022 ਦਾ ਨੋਟੀਫਿਕੇਸ਼ਨ ਕਰਨ ਦੇ ਵਿੱਚ ਆਪ ਸਰਕਾਰ ਨੂੰ ਕੀ ਦਿੱਕਤ ਹੈ ਜਿਸ ਨੂੰ ਉਹਨਾਂ ਨੇ ਆਪ ਲੈ ਕੇ ਆਏ ਸੀ ਇਸ ਕਰਕੇ ਤੁਹਾਡੇ ਉਸ ਕਾਗਜ਼ੀ ਨੋਟੀਫਿਕੇਸ਼ਨ ਨੂੰ ਹੁਣ ਜਵੀਨ ਤੇ ਲਿਆਓ ਉਸ ਨੂੰ ਲਾਗੂ ਕਰੋ ਐਨਪੀਐਸ ਕਟੌਤੀ ਬੰਦ ਕਰਕੇ ਜੀਪੀਐਸ ਦੀ ਕਟੌਤੀ ਸਾਡੀ ਸ਼ੁਰੂ ਕਰੋ ਯੂਪੀਐਸ ਦੇ ప్రతి ਥੋੜੀ ਕੀ ਪਹੁੰਚ ਹੈ ਕੀ ਪੋਜੀਸ਼ਨ ਹੈ ਉਹਨੂੰ ਬਿਲਕੁਲ ਸਪਸ਼ਟ ਕਰਦੇ ਹੋਏਗੇ ਪੰਜਾਬ ਦੇ ਵਿੱਚ ਅਸੀਂ ਕੋਈ ਐਨਪੀਐਸ ਯੂਪੀਐਸ ਨਹੀਂ ਲੈ ਕੇ ਆ ਰਹੇ ਅਸੀਂ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਲੈ ਕੇ ਆ ਰਹੇ ਹਾਂ 1976 ਪੈਨਸ਼ਨ ਐਕਟ ਦੇ ਆਧਾਰ ਤੇ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਮਨਾਜਮਾ ਨੇ ਪੰਜਾਬ ਦੇ ਵਿੱਚ ਹੁਣ ਮੁਲਾਜ਼ਮਾ ਦੇ ਸਭ ਤੋਂ ਵੱਡੇ ਏਜੰਡਾ ਸਭ ਤੋਂ ਅਹਿਮ ਏਜੰਡਾ ਹੈ ਜਿਹੜਾ ਪੁਰਾਣੀ ਪੈਨਸ਼ਨ ਦਾ ਉਹ ਅੱਜ ਫਿਕਸ ਹੋ ਚੁੱਕਿਆ ਹੈ ਤੇ ਮੋਰਚਿਆਂ ਦੇ ਰੂਪ ਦੇ ਵਿੱਚ ਜੀਤੇ ਸਵਾਲ ਸੀ ਬਹੁਤ ਵਾਰੀ ਆਉਂਦਾ ਕਿ ਲੋਕ ਮੁਲਾਜ਼ਮ ਦੇ ਰਾਤ ਤੱਕ ਬੈਠਣੇ ਤਿਆਰ ਨਹੀਂ ਮੀਟਿੰਗ ਲਓ ਮੀਟਿੰਗ ਕਰਕੇ ਅਸੀਂ ਘਰਾਂ ਨੂੰ ਜਾਈਏ ਇਸ ਕਰਕੇ ਲੰਮੀਆਂ ਪਿਆਰੀਆਂ ਦੇ ਲਈ ਲੋਕ ਕਿਵੇਂ ਤਿਆਰ ਨੇ ਇਸ ਪੰਨ ਦੇ ਨਾਲ ਰਿਹਸਲ ਦੇ ਵਿੱਚੋਂ ਇੱਕ ਰਿਹਸਲ ਵਾਂਗੂ ਅਸੀਂ ਇਹ ਸਾਬਤ ਕੀਤਾ ਕਿ ਪੁਰਾਣੀ ਪੈਨਸ਼ਨ ਦੇ ਮੁੱਦੇ ਤੇ ਵੀ ਜਿਵੇਂ ਕਿਸਾਨ ਐਮਐਸ ਮਿਲੀ ਲਗਾਤਾਰ ਬੈਠ ਸਕਦੇ ਨੇ ਕੇਤੀ ਕਾਨੂੰਨ ਰੱਦ ਕਰਾਉਣ ਲਈ ਉਹ ਬੈਠੇ ਜ਼ਮੀਨ ਜ਼ਮੀਨਾਂ ਦੇ ਲਈ ਜਾਂ ਆਪਣੀਆਂ ਮਜ਼ਦੂਰਾਂ ਦੀਆਂ ਮੱਕਾਂ ਦੇ ਲਈ ਮਜ਼ਦੂਰ ਜਿਹੜੇ ਹੈਗੇ ਨੇ ਉਹ ਨਿਟਕੇ ਬੈਠ ਸਕਦੇ ਹੈਗੇ ਨੇ ਤਾਂ ਮੁਲਾਜ਼ਮ ਵੀ ਆਪਣੀਆਂ ਪੁਰਾਣੀ ਪੈਸ਼ਨ ਨੂੰ ਲੈ ਕੇ ਸਿਰਫ ਇੱਕ ਦਿਨ ਦੀਆਂ ਰੈਲੀਆਂ ਤੱਕ ਮੋਤਾਜ ਨਹੀਂ ਉਹ ਵੀ ਪੱਕੇ ਮੋਰਚਿਆਂ ਵੱਲ ਵਧ ਸਕਦੇ ਨੇ ਇਸ ਗੱਲ 'ਚ ਇਸ ਮੰਗ ਦੇ ਪ੍ਰਤੀ ਇੱਕ ਵੱਡੀ ਅਹਿਮ ਪ੍ਰਾਪਤੀ ਜਿਹੜੀ ਇਸ ਮੋਰਚੇ ਦੀ ਰਹੀ ਹੈ ਪੁਰਾਣੀ ਪੈਸ਼ਨਾਂ 'ਤੇ ਕੋਈ ਮੀਟਿੰਗ ਹੋਈ ਮੁੱਖ ਮੰਤਰੀ ਨਾਲ ਮੈਂ ਥੋੜਾ ਜਿਹਾ ਉੱਪਰ ਰਿਪੀਟ ਕਰਿਓ ਪੁਰਾਣੀ ਪੈਨਸ਼ਨ ਲੈ ਕੇ ਮੁੱਖ ਮੰਤਰੀ ਭਵਾਨ ਦਾ ਵੀਡੀਓ ਉਹੀ ਕੋਈ ਦੇਖੋ ਜਿਹੜੀ ਅਸੀਂ ਮਾਰਚ ਕਰਨਾ ਹੈ ਮੁੱਖ ਮੰਤਰੀ ਦੀ ਰਿਹੈਸ਼ ਦੇ ਵੱਲ ਇਹ ਜ਼ਿੰਮੇਵਾਰੀ ਸੰਗਰੂਰ ਪ੍ਰਸ਼ਾਸਨ ਦੀ ਆ ਅਸੀਂ ਆਪਾਂ ਏਜੰਡਾ ਆਪਣੀ ਗੱਲ ਰੱਖ ਚੁੱਕੇ ਆ ਇਹ ਇਹ ਜ਼ਿੰਮੇਵਾਰੀ ਉਹਨਾਂ ਦੀ ਹੈ ਕਿ ਉਹਨਾਂ ਨੇ ਕੀ ਕਰਾਉਣਾ ਹੈ ਤੇ ਕੀ ਨਹੀਂ ਅਸੀਂ ਪੁਰਾਣੀ ਪੈਂਸ਼ਨ ਦੇ ਘੋਲ ਨੂੰ ਅੱਗੇ ਹੋਰ ਤਿੱਖੇ ਰੂਪ ਦੇ ਅ ਬਤਾਉਣ ਜਾ ਰਹੇ ਹੁਣੇ ਭਵਾਂਤਵਾਲਾ ਦੇ ਵਿਦੋ ਨੇ ਹਰਬਾਹ ਜੀਮਨ ਨਾਲ ਕੋਈ ਪਹਿਲਾਂ ਮੀਟਿੰਗਾਂ ਹੋਈਆਂ ਥੋੜੀਆਂ ਸਾਡੀ ਮੀਟਿੰਗ ਇਹਨਾਂ ਨਾਲ ਹੋਈ ਸੀ ਅ ਹਰਬਾਹ ਜੀਮਨ ਨਾਲ 22 ਜੁਲਾਈ 2022 ਨੂੰ ਉਦੋਂ ਉਸ ਤੋਂ ਬਾਅਦ ਜਿੰਨੀਆਂ ਮੀਟਿੰਗਾਂ ਸੰਗਰੂਰ ਚੋਂ ਨਿਕਲੀਆਂ ਅਸੀਂ 18 ਨਵੰਬਰ ਨੂੰ ਰੈਲੀ ਕੀਤੀ ਸਾਡੇ ਫਰੰਟ ਵੱਲੋਂ ਉਹ ਮੀਟਿੰਗ ਜਿਹੜੀ ਹੈਗੀ ਆ ਉਹ ਨਹੀਂ ਉਹਨਾਂ ਨੇ ਕੀਤੀ ਫਿਰ ਅਸੀਂ ਇੱਕ ਸਾਂਝਾ ਫਰੰਟ ਬਣਾਇਆ ਬਾਕੀ ਹੋਰ ਸੰਘਰਸ਼ੀ ਜਥੇਬੰਦੀਆਂ ਨਾਲ ਮਿਲ ਕੇ ਪੁਰਾਣੀ ਪੈਨਸ਼ਨ ਭਾਲੀ ਸਾਂਝਾ ਮੋਰਚਾ ਉਹਦੀ ਗਵਾਈ 'ਚ 25 ਫਰਵਰੀ ਨੂੰ ਰੈਲੀ ਹੋਈ ਐਸੇ ਸੰਗਰੂਰ 'ਚ ਉਹਦੀ ਸਬ ਕਮੇਟੀ ਨਾਲ ਮੀਟਿੰਗ ਵੀ ਨਹੀਂ ਪਰ ਉੱਥੇ ਜਾ ਕੇ ਅਮਨ अरोड़ा ਜੀ ਸਿਰਫ ਬੈਠੇ ਸੀ ਉਸ ਰੈਲੀ ਦੇ ਵਿੱਚੋਂ ਵੀ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਹੋਇਆ ਹਾਂਜੀ ਪ੍ਰਧਾਨ ਜੀ ਦਾ ਪ੍ਰਾਰਥੀ ਮੋਰਚਾ ਤਿੰਨ ਦਿਨ ਲਗਾਤਾਰ ਲਾਉਂਦਾ ਸਮੂਹ ਸ਼ਹਿਰ ਦੇ ਵਿੱਚ ਭਾਨਦਮਾਨ ਦੇ ਕੀ ਕਰਨ ਬਣਿਆ ਮੋਰਚਾ ਲਾਉਣ ਦਾ ਅਸੀਂ ਪ੍ਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ 1 ਤੱਕ ਅਕਤੂਬਰ ਤੋਂ ਲੈ ਕੇ 3 ਅਕਤੂਬਰ ਤੱਕ ਸੰਗਰੂਰ ਦੇ ਵਿੱਚ ਨਵੀਂ ਪਹਿਲ ਕਦਮੀ ਕਰਦੇ ਹੋਏ ਅਸੀਂ ਦਿਨ ਰਾਤ ਦਾ ਪੈਨਸ਼ਨ ਮੋਰਚਾ ਲਾਇਆ ਜਿਹਦੇ ਵਿੱਚ ਪਹਿਲੇ ਦੋ ਦਿਨਾਂ ਚ ਲਗਾਤਾਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ ਚ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਸ਼ਾਮਲ ਹੁੰਦੇ ਰਹੇ ਅਸੀਂ ਪ੍ਰਾਣੀ ਪੈਨਸ਼ਨ ਦੀ ਮੰਗ ਨੂੰ ਵਾਰਨ ਦੇ ਲਈ ਇਹਦੇ ਚ ਪਹਿਲੇ ਦਿਨ ਮਸ਼ਾਲ ਮਾਰ ਦੇ ਰੂਪ ਚ ਸੰਗਰੂਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਰਾਤ 10 ਵਜੇ ਤੱਕ ਇਹ ਲਗਭਗ ਮਸ਼ਾਲ ਮਾਰ ਚ ਕੱਢਿਆ ਦੂਜੇ ਦਿਨ 2 ਅਕਤੂਬਰ ਨੂੰ ਅਸੀਂ ਮੁੱਖ ਮੰਤਰੀ ਵਿੱਤ ਮੰਤਰੀ ਤੇ ਅਰਵਿੰਦ ਕੇਜਰੀਵਾਲ ਦਾ ਇੱਕ 15 ਫੁੱਟ ਦਾ ਵੱਡਾ ਪੁਤਲਾ ਬਣਾ ਕੇ ਮੁੱਖ ਮੰਤਰੀ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ